ਇਹਦੇ ਵਾਸਤੇ ਜਿਹੜਾ ਉਹ ਤੁਸੀਂ ਦੀ ਗੱਲ ਕਰਦੇ ਆ ਸਿੱਕੀ ਸਾਹਿਬ, ਬੰਨ ਦੀ ਤੇ ਉੱਤੇ ਸੜਕ ਬਣਦੀ ਤਾਂ ਸਾਡੀ ਜਿਹੜੀ ਪਰਲੇ ਪਾਸੇ ਸਤਾਰਾਂ ਹਜ਼ਾਰ ਏਕੜ ਜ਼ਮੀਨ ਡੁੱਬਦੀ ਆਏ ਵਾਰੀ, ਉਹ ਨਾ ਡੁੱਬੇ, ਇਹੀ ਹੈ ਨਾ?
ਹਾਂਜੀ ਹਾਂਜੀ।
ਇਹ ਜਿਹੜਾ ਕੰਮ ਹੈ, ਮੇਰਾ ਖਿਆਲ ਇਹ ਕਰੋੜਾਂ ਦਾ ਕੰਮ ਹੈ ਵੀ ਪੱਚੀ ਤੀਹ ਕਰੋੜ ਰੁਪਏ ਦਾ ਕੋਈ ਲਗਭਗ ਦਾ, ਜਿਹਦਾ ਸਰਵੇ ਸਿੱਕੀ ਸਾਹਿਬ ਨੇ ਕਰਾਇਆ ਹੋਇਆ। ਇਹ ਮੈਨੂੰ ਲੱਗਦਾ ਕਿ ਸਾਨੂੰ ਜਿਹੜਾ road and highway minister Nitin Gadkari ਹੈ, ਜਾਂ ਤਾਂ ਸਰਕਾਰ ਬਣਾਵੇ ਪੰਜਾਬ ਦੀ, ਉਹ ਹੈ ਨਹੀਂ ਆਪਣੇ ਕੋਲੇ, ਜਾਂ ਸਾਨੂੰ ਉਹ ਸਰਵੇ ਲੈ ਕੇ ਉਹਨੂੰ ਸਿੱਕੀ ਸਾਹਿਬ ਸਾਨੂੰ ਮਿਲਣਾ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ, ਜਿਹੜੇ ਥੋੜੀ ਚਾਲੀ ਹਜ਼ਾਰ ਏਕੜ ਵਾਲੀ ਗੱਲ ਹੈ ਵੀ ਚਾਲੀ ਹਜ਼ਾਰ ਏਕੜ ਸਾਡਾ ਦਰਿਆ ਜਿਹੜਾ ਤੁਸੀਂ ਕਹਿੰਦੇ ਮੁਰਦਾ ਉਹਦੇ ਉਹਦੇ ਚ ਆਉਂਦਾ ਹੈ ਜਮਾਬੰਦੀ ਚ, ਜਿਹਦੇ ਚ ਸਾਨੂੰ ਲੋਨ ਨਹੀਂ ਮਿਲਦਾ, ਜਿਹਦੇ ਚ ਸਾਨੂੰ ਮੁਆਵਜ਼ਾ ਨਹੀਂ ਮਿਲ ਰਿਹਾ। ਸੋ ਉਹਦੇ ਬਾਰੇ ਵੀ ਸਾਨੂੰ ਵਾਟਰ ਰਿਸੋਰਸਸ ਮਿਨਿਸਟਰ ਆ ਜਿਹੜੇ ਥੱਲੇ ਦਰਿਆ ਆਉਂਦੇ ਹੈ, ਉਹਦੇ ਨਾਲ ਮਿਲਣ ਦੀ ਗੱਲ ਹੈ ਵੀ ਇਹਨਾਂ ਦਾ ਸਰਕਾਰ ਇੰਤਜ਼ਾਮ ਕਰੇ, ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੀਆਂ ਹੈ, ਜਾਂ ਤਾਂ ਇਹਨਾਂ ਨੂੰ ਲੋਨ ਮਿਲੇ ਜਾਂ ਇਹਨਾਂ ਨੂੰ ਪੱਕੇ ਤੌਰ ਤੇ ਜਿਵੇਂ ਬਾਰਡਰ ਵਾਲੀਆਂ ਜ਼ਮੀਨਾਂ ਨੂੰ ਪੈਸਾ ਮਿਲਦਾ, ਕੋਈ ਨਾ ਕੋਈ ਆਏ ਸਾਲ ਇਹਨਾਂ ਨੂੰ ਵੀਹ ਹਜ਼ਾਰ ਰੁਪਇਆ ਕਿੱਲਾ ਜਾਂ ਪੰਦਰਾਂ ਹਜ਼ਾਰ ਰੁਪਇਆ ਕਿੱਲਾ ਜਾਂ ਤੀਹ ਹਜ਼ਾਰ ਰੁਪਇਆ ਕਿੱਲਾ, ਇਹ ਪੱਕਾ ਬੰਨਿਆ ਹੋਣਾ ਚਾਹੀਦਾ ਇਹਨਾਂ ਨੂੰ ਵੀ ਜੇ ਉਹਦੇ ਚ ਮਾਰਚ ਹੈਗਾ, ਕਿਉਂਕਿ ਜਾਂ ਉਹਨੂੰ ਸਰਕਾਰ ਅਕਵਾਇਰ ਕਰ ਲੇ ਤੇ ਉਹਨੂੰ ਉਹਦੀ ਬਣਦੀ ਜ਼ਮੀਨ ਦੇ ਪੈਸੇ ਦੇ ਤੇ ਅਗਲਾ ਗਾਂਹ ਜਾ ਕੇ ਲੈ ਲੇ। ਅੱਛਾ ਸੁਣ ਲਓ, ਇਹ ਮੈਂ ਸਿੱਕੀ ਸਾਹਿਬ ਤੋਂ ਇੱਕ ਤਾਂ ਉਹਦਾ ਜਿਹੜਾ ਸਰਵੇ ਰਿਪੋਰਟ ਲੈ ਕੇ ਮੈਂ ਇਹਨਾਂ ਨੂੰ ਨਾਲ ਸੱਦੂੰਗਾ। ਦੂਜਾ ਚਾਲੀ ਹਜ਼ਾਰ ਵਾਲੀ ਗੱਲ ਤੁਹਾਨੂੰ ਵੀਡੀਓ ਰਿਕਾਰਡਿੰਗ ਆਊਗੀ, ਦੇਸ਼ ਦੀ ਪਾਰਲੀਮੈਂਟ 'ਚ ਬੋਲੂੰਗਾ ਵੀ ਤੇ ਇਹਨਾਂ ਨੂੰ ਮਿਨਿਸਟਰ ਨੂੰ ਵੀ ਮਿਲਾਊਂਗਾ। ਤੀਜੀ ਗੱਲ ਭਾਈ, ਜਿਹੜਾ ਆਪਣੇ ਵੱਸ ਐਵੇਂ ਝੂਠ ਮਾਰ ਦਈਏ ਵੀ ਮੈਂ ਆ ਕੇ ਪੈਸੇ ਵੰਡ ਦਿਆਂ ਕਿੱਲੇ ਦੇ, ਮੇਰੇ ਤੋਂ ਨਹੀਂ ਵੰਡੇ ਜਾਣੇ, ਕਿਉਂਕਿ ਸਰਕਾਰ ਹੈ ਨਹੀਂ, ਸਰਕਾਰ ਹੁੰਦੀ ਤਾਂ ਅੱਜ ਇਹ ਵੀ ਕੰਮ ਹੁੰਦਾ। ਤੀਜੀ ਗੱਲ ਇਹ ਹੈ ਵੀ ਜੋ ਸਿੱਕੀ ਸਾਹਿਬ ਜਾਂ ਤੁਸੀਂ ਪਿੰਡ ਵਾਲੇ ਦੱਸੋਗੇ, ਚਾਰਾ, ਨੀਰਾ, ਪੱਠੇ, ਸਮਾਨ, ਕੋਈ ਟੈਂਟ ਜਾਂ ਕਿਸੇ ਚੀਜ਼ ਦੀ, ਉਹ ਕਿਸੇ ਪ੍ਰਕਾਰ ਦੀ ਜਿਹੜੀ ਤੁਸੀਂ ਹੁੰਦੀ ਹੈ, ਜਿਹੜੀ ਸਾਡੇ ਮੁਤਲਕ ਐਜ਼ ਏ ਕਾਂਗਰਸੀ, as a M P, M L A ਕਰ ਸਕਦੇ ਆ, ਉਹ ਕੋਈ ਐਸੀ ਸਾਨੂੰ ਲਿਸਟ ਬਣਾ ਦਿਓ। ਜਿੰਨੀ ਮਦਦ ਹੋ ਸਕੀ ਅਸੀਂ ਪੰਜਾਬ ਚੋਂ ਆਪਦੀ ਕਾਂਗਰਸ ਪਾਰਟੀ ਵਾਲਿਆਂ ਚੋਂ ਜਾਂ ਅਸੀਂ ਕੁਝ ਆਪ ਅੱਜ ਵੀ ਉਹ ਤਿਲ ਫੁੱਲ ਭੇਟਾ ਅਸੀਂ ਪਿੰਡ ਦੀ ਜ਼ਰੂਰ ਮਦਦ ਨਾਲ ਕਰਾਂਗੇ। ਚੌਥੀ ਗੱਲ ਹੈ, ਸਰਕਾਰ ਦੇ ਕੰਨਾਂ ਤੱਕ ਆਹ ਗੱਲ ਪਹੁੰਚਾਉਣ ਦਾ ਕੰਮ, ਰੌਲਾ ਪਾਵਾਂਗੇ, ਤੁਹਾਨੂੰ ਮਿਲਾਂਗੇ, ਦੱਸਾਂਗੇ ਤਾਂ ਸ਼ਾਇਦ ਕੋਈ ਸਰਕਾਰੇ ਦਰਬਾਰੇ ਜਿਹੜੇ ਲੇਟ ਆਉਂਦੇ ਆ ਪਹਿਲਾਂ ਆ ਜਾਣ, ਜਿਨ੍ਹਾਂ ਦੀਆਂ ਮਰ ਗਈਆਂ ਫਸਲਾਂ ਉਹਨਾਂ ਦਾ ਕੋਈ ਚੀਜ਼ ਵੇਲੇ ਨਾਲ ਦੇ ਦੇਣ। ਇਹਦੀ ਲੜਾਈ ਲੜਾਂਗੇ, ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਹਾਂ ਦਾ ਨਾਰਾ, ਲੜਾਈ ਪੱਕੇ ਤੌਰ ਤੇ ਤੁਹਾਨੂੰ ਪਤਾ ਲੱਗੂਗਾ। ਸਿੱਕੀ ਸਾਹਿਬ ਉਹ ਵੀਡੀਓ ਤੁਹਾਡੇ ਕੋਲ ਭੇਜਣਗੇ ਵੀ ਪਾਰਲੀਮੈਂਟ ਵਿੱਚ ਰਾਜੇ ਵੜਿੰਗ ਨੇ ਖਡੂਰ ਸਾਹਿਬ ਦੇ ਧੁੱਸੀ ਬੰਨ੍ਹ ਦੀ ਤੇ ਜਿਹੜੀਆਂ ਜ਼ਮੀਨਾਂ ਹੈਗੀਆਂ ਜਿਹੜੀਆਂ ਦਰਿਆ ਮੁਰਦਾ ਕਹਿੰਦੇ ਉਹਦੀ ਗੱਲ ਹੈ।
ਇਹ ਸਵਾਲ ਲਾਉਂਗਾ। ਹੁਣ ਤੁਸੀਂ ਦੱਸੋ ਕੀ ਕਹਿਣਾ।
ਹੁਣ ਜਿਸ ਤਰ੍ਹਾਂ ਮੰਨ ਲਓ ਸਾਡੇ ਸਾਰੇ ਗਰੀਬ ਸਿੰਘਾਂ ਦੇ ਘਰ ਐ ਸੀ ਭਾਈਚਾਰੇ ਦੇ ਘਰਾਂ 'ਚ ਪਾਣੀ ਵੜਿਆ, ਕੋਈ ਪ੍ਰਸ਼ਾਸਨ ਦਾ ਬੰਦਾ ਅੱਗੇ ਜਦੋਂ ਹੜ੍ਹ ਆਉਂਦੇ ਹੁੰਦੇ ਸੀ ਨਾ ਪਹਿਲੀਆਂ ਸਰਕਾਰਾਂ ਵੇਲੇ ਵੀ ਮੂੰਹ ਖੁਰ ਦੇ ਟੀਕੇ ਜਾਂ ਘਰਾਂ ਦੇ ਵਿੱਚ ਉਹ ਗੈਸ ਜੀ ਮਾਰ ਦਿੰਦੇ ਸੀ ਤੇ ਮੱਛਰ ਮੁੱਛਰ ਇੰਨੀ ਸਮੈਲ ਆ ਰਹੀ ਘਰਾਂ ਦੇ ਵਿੱਚ ਜੇ ਮੈਂ ਨਾ ਇੱਥੇ ਝੋਨੇ ਚਲੋ ਝੋਨੇ ਖਰਾਬ ਹੋਣ।
ਯੈਸ, ਤੁਹਾਡਾ ਡੀਸੀ ਕੌਣ? ਹੂੰ ਸ਼ਮਿੰਦ, ਮੇਰਾ ਫੋਨ ਲੈ। ਤੁਹਾਡਾ ਡੀਸੀ ਕੌਣ ਹੈ?
ਹਾਂਜੀ,
ਤੁਹਾਡਾ ਡੀਸੀ ਰਾਹੁਲ
ਕੋਈ ਇੱਥੇ ਮੈਡੀਕਲ ਟੀਮ ਨਹੀਂ ਆਈ ਇਹਨਾਂ ਘਰਾਂ 'ਚ।
ਹਰੀਕ।
ਮਿਲਾਉਂਗੇ? ਆ ਮੇਰਾ ਫੋਨ ਕਿੱਥੇ ਹੈ ਕਾਕਾ?
ਹਾਂਜੀ ਸਰ। ਇਹਨਾਂ ਗਰੀਬਾਂ ਘਰਾਂ ਦੀਆਂ ਕੰਧਾਂ ਬਹਿ ਗਈਆਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ,
ਦੇਖਿਓ ਬਈ, ਕੋਈ ਨਹੀਂ ਆਇਆ, ਸਰਕਾਰ ਦਾ ਕੋਈ ਬੰਦਾ ਨਹੀਂ ਆਇਆ।
ਐਮਐਲਏ ਵੀ ਨਹੀਂ ਆਇਆ ਜੀ।
ਐਮਐਲਏ ਵੀ ਨਹੀਂ ਆਇਆ।
ਕਿਸੇ ਨੇ ਕੀ ਹੁਣ ਐਮਐਲਏ ਨਹੀਂ ਆਇਆ ਜੀ।
ਯਾਰ ਉਹ ਤਾਂ ਜਿਹੜੇ ਐਮਐਲਏ ਤੁਸੀਂ ਬਣਾਤੇ, ਉਹਨਾਂ ਨੇ ਤਾਂ ਅਗਲੀ ਵਾਰੀ ਬਣਨਾ ਨਹੀਂ। ਉਹ ਕਹਿੰਦੇ ਅਸੀਂ ਤਾਂ ਲੜਨਾ ਨਹੀਂ, ਜੋ ਲੁੱਟਣਾ ਸੀ ਲੁੱਟ ਲਿਆ ਆਪਦਾ।
ਫਿਰ ਕਾਂਗਰਸ ਸਰਕਾਰ ਹੀ ਬਾਰਾਂ ਹਜ਼ਾਰ ਰੁਪਇਆ ਖਰਾਬਾ ਆਉਂਦਾ ਪ੍ਰਧਾਨ ਜੀ, ਬਾਰਾਂ ਹਜ਼ਾਰ।
ਹੁਣ ਇੱਕ ਇੱਕ ਇੱਕ
ਇਹ ਪਿਛਲੀ ਵਾਰ ਜਿਹੜਾ ਆਇਆ ਤੇਈ ਚ ਅਠਾਹਠ ਸੌ ਰੁਪਇਆ, ਉਹ ਵੀ ਸੈਂਟਰ ਨੇ ਜਿਹੜਾ ਦਿੱਤਾ।
ਉਹ ਮੈਂ ਤਾਂ ਇਸ ਕਰਕੇ ਨਹੀਂ ਆਪਦੀ ਗੱਲ ਕੀਤੀ, ਅਗਲਾ ਕਹਿੰਦਾ ਆਪਦੀ ਗੱਲ ਸੁਣਾਉਣ ਨੂੰ ਆਏ ਹੈ।
ਨਹੀਂ, ਅਸੀਂ ਕਹਿੰਦੇ ਆ ਨਾ ਜਿਹਨਾਂ ਨੂੰ ਮਿਲਦਾ ਰਿਹਾ, ਜਿਹੜੇ ਲੈਂਦੇ ਰਹੇ ਆ ਕਾਂਗਰਸ
ਪਰ ਬਿਲਕੁਲ ਸਾਡੀ ਸਰਕਾਰ ਵੇਲੇ ਕੁਝ ਨਾ ਕੁਝ ਜ਼ਰੂਰ ਉਪਰਾਲਾ।
ਆਉਂਦਾ ਰਿਹਾ ਜੀ, ਮੁਆਵਜ਼ਾ ਆਉਂਦਾ ਰਿਹਾ।
ਆਉਂਦਾ ਰਿਹਾ ਜੀ।
ਕਿੱਥੇ ਆ ਫੋਨ ਬਈ? ਬੁਲਾਇਆ
ਬਿਜ਼ੀ ਹੋਣਾ।
ਡੀਸੀ।
ਚੱਕ ਨਹੀਂ ਰਹੇ ਜੀ।
ਆਓ ਜੀ, ਫਿਰ ਅੱਗੇ ਆਪਾਂ ਚੱਲ।
ਇੱਕ ਮਿੰਟ ਸਰ, ਡੀਸੀ ਦਾ ਬੁਲਾ। ਕਿਹੜਾ ਪਿੰਡ ਹੈ?
ਧੁੰਦਾ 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 ਟਾਈਮ।
ਹੁੰਦਾ। ਹੈਲੋ ਰਾਹੁਲ ਜੀ, ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ ਬ੍ਰਦਰ? ਯਾਰ ਮੈਂ ਖੜਾ ਧੂੰਦੇ ਪਿੰਡ, ਖਡੂਰ ਸਾਹਿਬ ਹਲਕੇ ਦਾ, ਸਿੱਪੀ ਸਾਹਿਬ ਵੀ ਨਾਲ ਖੜੇ ਹੈ, ਦਰਿਆ ਦੇ ਨਾਲ, ਗੋਇੰਦਵਾਲ ਦੇ ਨਾਲ। ਯਾਰ ਦਰਿਆ ਤਾਂ ਵਗ ਗਿਆ, ਵਗ ਹੀ ਰਿਹਾ, ਜ਼ਮੀਨਾਂ ਜਿਹੜੀਆਂ ਮਰ ਗਈਆਂ ਸੀ ਉਹ ਤਾਂ ਮਰ ਗਈਆਂ। ਜਿਹੜਾ ਹੁਣ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੀ ਕੋਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਪਲੱਸ ਉਹਨਾਂ ਦੇ ਪਸ਼ੂਆਂ ਪੁਸ਼ੂਆਂ ਦਾ ਮਾੜਾ ਹਾਲ ਹੈ। ਸਰਕਾਰ ਦਾ ਇੱਕ ਵੀ ਬੰਦਾ ਨਹੀਂ ਬ੍ਰਦਰ ਆਇਆ ਹੈ। ਕਹਿੰਦੇ ਡੀਸੀ ਸਾਹਿਬ ਵੀ ਆਏ ਪਿਛਲੇ ਹਫਤੇ ਦੋ ਹੈ।
ਨਾ ਸਾਡੇ ਪਿੰਡ ਬਿਲਕੁਲ ਨਹੀਂ, ਬਿਲਕੁਲ ਉਧਰ ਗਏ,
ਉਧਰ ਹਰੀਕ ਵਾਲੇ ਬੰਨੇ
ਕੋਈ ਹੋਰ ਹੁੰਦਾ ਕੋਈ
ਨਾ ਨਾ ਹੋਰ ਪਿੰਡਾਂ 'ਚ ਗਏ ਸਾਡੇ।
ਹਰੀਕ।
ਨਹੀਂ, ਉਹ ਮੋਢੇ ਖੁਰਦ ਗਏ ਜੀ, ਇੱਥੇ ਨਹੀਂ ਕੋਈ ਆਇਆ। ਸਾਰੀ ਪਿੰਡ ਦੀ ਪੰਚਾਇਤ ਖੜੀ ਹੈ ਜਨਾਬ। ਮੁੰਡਾ ਪਿੰਡ ਗਏ ਹੋ ਤੁਸੀਂ, ਮੁੰਡਾ ਪਿੰਡ ਗਏ ਹੋ ਜਨਾਬ, ਇੱਥੇ ਜ਼ਰੂਰ ਕੋਈ ਨਾ ਕੋਈ ਬੰਦਾ ਭੇਜੋ, ਇੱਥੇ ਹਾਲਾਤ ਬਹੁਤ। ਹਾਂਜੀ, ਨਾਇਬ ਤਹਿਸੀਲਦਾਰ ਹੁਣੇ ਆਊਗਾ। ਚਲੋ ਮਿਹਰਬਾਨੀ, ਇਹ ਜ਼ਰੂਰੀ ਹੈ ਬ੍ਰਦਰ, ਕਮ ਸੇ ਕਮ ਗਰੀਬਾਂ ਦੇ ਕੋਈ ਪਸ਼ੂਆਂ ਨੂੰ ਦਵਾਈ ਜਾਂ ਕੋਈ ਹੋਰ ਜਿਹੜਾ ਛੋਟਾ ਮੋਟਾ ਕੰਮ ਆ ਉਹ ਤਾਂ ਕਰੋ।
ਖਾਣਾ ਤੇ ਖਾਣਾ ਤੇ ਪੱਠੇ।